ਹਾਂਜੀ, ਅੱਜ ਨਵੰਬਰ ਤੇਈ ਦੋ ਹਜ਼ਾਰ ਚੌਵੀ ਗੁਰੂ ਨਾਨਕ ਸਿੱਖ ਸਭਾ ਦੀ ਜੋ ਚਟਸਾਲ ਚੱਲ ਰਹੀ ਹੈ, ਉਸ ਵਿੱਚ ਤੀਸਰੀ ਰਿਕਾਰਡਿੰਗ ਹੈ ਔਰ ਇੱਕ ਕ੍ਰਮ ਦੇ ਵਿੱਚ ਚੱਲ ਰਹੀ ਹੈ। ਇਹ ਪੰਨਾ ਤੁਸੀਂ ਪਿੱਛੇ ਦੇਖਿਆ ਹੋਵੇਗਾ। ਤਾਂ ਇੱਥੇ ਇਹ ਆਰੰਭ ਹੋਇਆ ਸੀ ਅਗਲਾ ਪਾਠ। ਤੁਸੀਂ ਨਾ ਕੇਵਲ ਇਹਨਾਂ ਬੋਲੀ ਦੇ ਬੋਲਾਂ ਨੂੰ ਸੁਣਦੇ ਅਤੇ ਪਛਾਣਦੇ ਹੋ, ਬਲਕਿ ਤੁਸੀਂ ਇਹ ਵੀ ਜਾਣਦੇ ਹੋ ਕਿ ਇਹਨਾਂ ਨੂੰ ਕਿਵੇਂ ਉਤਪੰਨ ਕੀਤਾ ਜਾਂਦਾ ਹੈ। ਇੱਥੇ ਪਹੁੰਚੇ ਸੀ ਆਪਾਂ। ਉਤਪੰਨ ਸ਼ਬਦ ਨੂੰ ਇਹ ਅੰਗਰੇਜ਼ੀ ਵਾਲੇ ਕਹਿੰਦੇ ਨੇ ਪ੍ਰੋਡਿਊਸ ਕਿਵੇਂ ਕੀਤਾ ਜਾਂਦਾ ਹੈ। ਜਿਹੜੇ ਬੋਲਾਂ ਦੀ ਆਪਾਂ ਗੱਲ ਕਰ ਰਹੇ ਹਾਂ, ਬੋਲੀ ਦੇ ਬੋਲ, ਜਿਵੇਂ ਮੰਨ ਲਓ ਹੁਣ ਮੈਂ ਬੋਲ ਰਿਹਾ, ਤੁਸੀਂ ਬੋਲਦੇ ਹੋ, ਆਪਾਂ ਸਾਰੇ ਬੋਲਦੇ ਹਾਂ। ਸ਼ਬਦ ਹਨ, ਸ਼ਬਦਾਂ ਵਿੱਚ ਬੋਲ ਹੁੰਦੇ ਹਨ, ਆਪਾਂ ਬੋਲਦੇ ਹਾਂ। ਇਹ ਜਿਹੜੇ ਬੋਲ ਹਨ ਸਾਡੇ ਅੰਦਰੋਂ ਉਪਜਦੇ ਕਿਵੇਂ ਹਨ, ਜੇ ਆਪਾਂ ਕਹਿੰਦੇ ਬਣਦੇ ਕਿਵੇਂ ਹਨ। ਪਰ ਉਤਪੰਨ ਸ਼ਬਦ ਮੈਨੂੰ ਜ਼ਿਆਦਾ ਸਾਹਿਤਿਕ ਜਿਹਾ ਲੱਗਾ, ਕਿਵੇਂ ਉਤਪੰਨ ਕੀਤਾ ਜਾਂਦਾ ਹੈ ਇਹਨਾਂ ਬੋਲਾਂ ਨੂੰ। ਭਾਵੈ ਪਹਿਲਾਂ ਕਦੇ ਵੀ, ਦੇਖੋ ਮੈਂ ਭਾਵੈ ਸ਼ਬਦ ਕਦੇ-ਕਦੇ ਇਹ ਗੁਰਬਾਣੀ ਵਾਲੀ ਬੋਲੀ ਬੋਲ ਲੈਂਦਾ ਹਾਂ, ਤੁਸੀਂ ਭਾਵੇਂ ਸ਼ਬਦ ਲਿਖ ਲੈਣਾ, ਪੰਜਾਬੀ ਵਾਲੇ ਭਾਵੇਂ, ਮੈਂ ਪੰਜਾਬ ਭਾਵੇਂ ਕਹਿੰਦਾ ਸੀ, ਪਰ ਭਾਵੈ ਸ਼ਬਦ ਗੁਰਬਾਣੀ ਵਾਲਾ ਮੈਂ ਵਰਤ ਲੈਂਦਾ ਹਾਂ। ਭਾਵੈ ਪਹਿਲਾਂ ਕਦੇ ਵੀ ਨਹੀਂ ਸੋਚਿਆ ਇਹਨਾਂ ਦੀ ਉਪਜ ਪ੍ਰਤੀ। ਆਪਾਂ ਪਹਿਲਾਂ ਹੋ ਸਕਦਾ ਕਦੇ ਨਹੀਂ ਸੋਚਿਆ ਹੋਵੇਗਾ, ਪਰ ਫਿਰ ਵੀ ਸਾਨੂੰ ਪਤਾ ਹੈ, ਕੁਛ ਪਤਾ ਹੈ। ਮੰਨ ਲਓ ਆਪ ਨੇ ਇਹਨਾਂ ਸ਼ਬਦਾਂ ਦੇ ਸੁਰ ਭੇਦ ਸਮਝਾਣੇ ਹਨ। ਮੰਨ ਲਓ ਆਪ ਜੀ ਨੇ ਆ ਸ਼ਬਦ ਹਨ ਅੱਗੇ ਸਮਝਾਣੇ ਹਨ, ਤਾਂ ਮੈਂ ਇੱਕ ਨਵਾਂ ਸ਼ਬਦ, ਆਪਾਂ ਕਹਿੰਦੇ ਨਾ ਬਿਆਨਣਾ, ਬਿਆਨਣਾ ਤੋਂ ਮੈਂ ਬਿਆਨਣਾ ਤੋਂ ਵਖਿਆਨਣਾ ਕਰ ਲਿਆ, ਵਿਆ ਵਖਿਆਨਣਾ ਹੈ। ਆਪ ਨੇ ਸਮਝਾਣੇ ਹਨ ਜਾਂ ਵਖਿਆਨਣਾ ਹੈ, ਵਿਆਖਿਆ ਕਰਨੀ ਹੈ, ਇਹ ਸ਼ਬਦ ਹਨ।
ਪੈਰ, ਪੀਰ, ਪੂਰ। ਹੁਣ ਆਪਾਂ ਬੋਲਦੇ ਹਾਂ, ਪੈਰ ਸਾਡੀ ਬੋਲੀ ਦਾ ਹੈ, ਪੀਰ ਸਾਡੀ ਬੋਲੀ ਦਾ ਹੈ, ਪੂਰ ਸਾਡੀ ਬੋਲੀ ਦਾ ਹੈ। ਹੋ ਸਕਦਾ ਹੈ ਕਿ ਤੁਸੀਂ ਚੱਲਦਾ, ਜਦੋਂ ਇਹ ਵੀ ਆਏਗਾ ਚੱਲਦਾ ਦਾ ਅਰਥ ਹੈ ਕਿ ਇਹ ਪੱਤਰਾ ਅੱਗੇ ਆਵੇਗਾ। ਇਹ ਮੇਰੇ ਕੋਲ ਕੁਛ ਹੋ ਗਿਆ, ਇਹਨੂੰ ਮੈਂ ਸਹੀ ਕਰਦਾ ਜੀ, ਵੱਡਾ ਹੋ ਗਿਆ। ਇੱਥੇ ਜਿਹੜਾ ਮੇਰਾ ਹੱਥ 'ਚ ਚੂਹਾ ਹੈ ਨਾ, ਇਹ ਕਰ ਦਿੰਦਾ ਗੱਲ ਖਰਾਬੀ। ਹੋ ਸਕਦਾ ਹੈ ਕਿ ਤੁਸੀਂ ਇਹਨਾਂ ਦੇ ਉਚਾਰਨ ਪ੍ਰਤੀ, ਉਤਪਾਦਨ ਪ੍ਰਤੀ ਕਦੇ ਹੀ ਸੋਚਿਆ ਹੋਵੇ, ਪਰ ਫਿਰ ਵੀ ਤੁਸੀਂ ਸਹੀ ਰੂਪ ਵਿੱਚ ਸਹਿਜੇ ਹੀ ਇਹਨਾਂ ਸ਼ਬਦਾਂ ਦੇ ਸੁਰਭੇਦ ਨੂੰ ਦੱਸ ਸਕਦੇ ਹੋ। ਪੈਰ ਵਿੱਚ ਪੈ, ਦੇਖੋ ਨਾ, ਪੀਰ ਵਿੱਚ ਪੀ, ਪੂਰ ਵਿੱਚ ਪੂ। ਆਪਾਂ ਕੁਛ ਤੇ ਦੱਸ ਸਕਦੇ ਹਾਂ ਨਾ ਕਿ ਪੈ ਵੇਲੇ ਮੈਂ ਇਸ ਤਰ੍ਹਾਂ ਮੂੰਹ ਕੀਤਾ, ਐ, ਪੀਰ ਵੇਲੇ ਪੀ, ਈ ਬਣਾਇਆ ਬੁੱਲਾਂ ਨੂੰ, ਪੂ ਵੇਲੇ ਪੂ, ਬੁੱਲਾਂ ਨੂੰ ਗੋਲ ਕੀਤਾ। ਆਪਾਂ ਇਹ ਦੱਸ ਸਕਦੇ ਹਾਂ ਨਾ। ਹੁਣ ਇਹਨਾਂ ਨੇ ਨਾ ਸਿਰਫ ਇੱਕ ਹੀ ਉਦਾਹਰਨ ਲਿਆ ਇਸ ਪੁਸਤਕ ਵਾਲਿਆਂ ਨੇ। ਤੁਹਾਡੇ ਪਾਸ ਇਹਨਾਂ ਨੂੰ ਵਿਆਖਣ ਲਈ ਸੁਯੋਗ ਗਿਆਨ ਹੈ। ਮੈਂ ਪਿੱਛੇ ਇਹ ਅੰਗਰੇਜ਼ੀ ਦਾ ਸ਼ਬਦ ਹੈ ਕੰਪੀਟੈਂਟ ਨੌਲੇਜ, ਕੰਪੀਟੈਂਟ ਨੌਲੇਜ, ਜਿਵੇਂ ਜਿਸ ਸ਼ਬਦ ਤੋਂ ਕੰਪੀਟੀਸ਼ਨ ਬਣਿਆ ਨਾ, ਤਾਂ ਮੈਂ ਇਹਦਾ ਅਰਥ ਕੀਤਾ ਸੀ ਸਮਰੱਥ ਗਿਆਨ। ਮੈਂ ਉਹ ਐਪ ਤੋਂ ਸਹਾਰੇ ਲੈ ਲਿਆ, ਪਰ ਸਮਰੱਥ ਸ਼ਬਦ ਜ਼ਿਆਦਾ ਵੱਡਾ ਹੈ। ਸਮਰੱਥ ਸ਼ਬਦ ਬੜਾ ਜਿਹਦਾ ਹੁੰਦਾ ਕਿ ਜਿਹੜਾ ਬੰਦਾ ਪੂਰਾ ਉਹਦੇ ਉੱਤੇ ਮਾਹਿਰ ਹੋ ਜਾਵੇ। ਪਰ ਜਿਹੜੀ ਇਹ ਗੱਲਬਾਤ ਚੱਲ ਰਹੀ ਹੈ ਸਧਾਰਨ ਵਿਅਕਤੀ ਦੇ, ਉਹ ਸਧਾਰਨ ਵਿਅਕਤੀ ਕੋਲ ਸਮਰੱਥ ਗਿਆਨ ਤੇ ਨਹੀਂ ਹੁੰਦਾ, ਪਰ ਉਹਦੇ ਕੋਲ ਕੀ ਹੁੰਦਾ ਕਿ ਲੋੜ ਅਨੁਸਾਰ ਪੂਰਾ ਪੂਰਾ ਗਿਆਨ। ਤਾਂ ਮੈਂ ਜਿਸ ਨੂੰ ਫਿਰ ਆਪਣੇ ਸ਼ਬਦਾਂ ਵਿੱਚ ਇੱਥੇ ਲਿਖਿਆ ਸੁਯੋਗ ਗਿਆਨ। ਸੁਯੋਗ ਗਿਆਨ ਦਾ ਅਰਥ ਹੈ ਕਿ ਲੋੜ ਅਨੁਸਾਰ ਪੂਰਾ ਪੂਰਾ ਗਿਆਨ। ਅੰਗਰੇਜ਼ੀ ਦਾ ਸ਼ਬਦ ਹੈ ਕੰਪੀਟੈਂਟ ਨੌਲੇਜ ਨੂੰ ਇਹਦਾ ਅਰਥ ਆਪਾਂ ਕਰ ਲਿਆ ਸੁਯੋਗ ਗਿਆਨ। ਇਹ ਉਹਦੀ ਵਿਆਖਿਆ ਹੋ ਗਈ। ਹੁਣ ਜੇ ਮੈਂ ਬਾਰ-ਬਾਰ ਕਹਾਂ ਲੋੜ ਅਨੁਸਾਰ ਪੂਰਾ ਪੂਰਾ ਗਿਆਨ, ਲੋੜ ਅਨੁਸਾਰ ਪੂਰਾ ਪੂਰਾ ਗਿਆਨ, ਤਾਂ ਤੁਸੀਂ ਦੇਖੋਗੇ ਕਿ ਵਾਕ ਕਿੰਨਾ ਖਿੱਲਰ ਗਿਆ। ਉਹਦੇ ਲਈ ਆਪਾਂ ਕੀ ਵਰਤ ਲਿਆ? ਸੁਯੋਗ ਗਿਆਨ। ਹਾਂ, ਮੈਂ ਇਹ ਦੋ ਸ਼ਬਦ ਕਦੀ ਫਿਰ ਕਰਾਂਗਾ। ਇੱਕ ਸ਼ਬਦ ਹੁੰਦਾ ਹੈ ਸੰਜੋਗਾਤਮਕ ਬੋਲੀ ਦਾ ਰੂਪ, ਸੰਜੋਗਾਤਮਕ, ਇੱਕ ਹੁੰਦਾ ਵਿਜੋਗਾਤਮਕ।
ਇੱਕ ਵਿਯੋਗਾਤਮਕ ਤੋਂ ਵੀ ਅੱਗੇ ਦਾ ਆਪਾਂ ਨੂੰ ਇੱਕ ਬਣਾਉਣਾ ਪਵੇਗਾ, ਉਹਦੇ ਉੱਤੇ ਮੈਂ ਕਦੀ ਫਿਰ ਗੱਲ ਕਰਾਂਗਾ। ਤਾਂ ਮੈਂ ਆਪ ਜੀ ਨੂੰ ਇਹ ਕਹਿ ਰਿਹਾ ਕਿ ਆਪਾਂ ਇਹ ਵੀ ਸਿੱਖਣਾ ਹੈ ਕਿ ਸਾਡੀ ਬੋਲੀ ਵਿੱਚ ਜਿਤਨੇ ਵੀ ਸ਼ਬਦ ਸੰਯੋਗਾਤਮਕ ਰੂਪ ਵਿੱਚ ਹੋਣਗੇ, ਉਤਨਾ ਕੀ ਹੁੰਦਾ ਹੈ ਕਿ ਬੋਲੀ ਨੂੰ ਬੋਲਣਾ ਸੌਖਾ ਹੁੰਦਾ ਹੈ, ਅਗਲੇ ਨੂੰ ਸੁਣਨ ਵਿੱਚ ਵੀ ਸ਼ਬਦ ਥੋੜੇ ਸੁਣਨੇ ਪਏ ਤੇ ਅਰਥ ਪੂਰੇ ਦਾ ਪੂਰਾ ਆ ਗਿਆ। ਇਹ ਇੱਕ ਵਿਸ਼ੇਸ਼ਤਾ ਹੈ, ਤੁਸੀਂ ਕਹਿ ਲਓ ਕਿ ਵਕਤਾ ਦੀ ਜਾਂ ਲਿਖਾਰੀ ਦੀ। ਤਾਂ ਆਪਾਂ ਇਉਂ ਮੈਂ ਆਪ ਜੀ ਨੂੰ ਇਹ ਇੱਥੇ ਇਹ ਵੀ ਦੱਸ ਰਿਹਾ ਕਿ ਮੈਂ ਇਹ ਸ਼ਬਦ ਕਿੰਨੀਆਂ ਥਾਵਾਂ ਤੋਂ, ਐਪ ਤੋਂ ਦੇਖ, ਪੰਜਾਬੀ ਤੋਂ ਦੇਖ, ਹਿੰਦੀ ਤੋਂ ਦੇਖ, ਅੰਗਰੇਜ਼ੀ ਤੋਂ ਦੇਖ, ਫਿਰ ਉਹਨਾਂ ਵਿੱਚੋਂ ਵੀ ਜੋੜ ਤੋੜ ਕਰ, ਫਿਰ ਗੁਰਬਾਣੀ ਨਾਲ ਜੋੜਦਾ ਮੈਂ ਕਿ ਕਿਹੜਾ ਸ਼ਬਦ ਗੁਰਬਾਣੀ ਨਾਲ ਜੁੜਦਾ ਹੈ। ਤਾਂ ਮੈਂ ਇਵੇਂ ਕਈ ਗੱਲਾਂ ਕਰਕੇ ਫਿਰ ਸ਼ਬਦ ਤਿਆਰ ਕਰਨ ਦੀ ਕੋਸ਼ਿਸ਼ ਕਰਦਾ ਕਿ ਕਿਹੜਾ ਸ਼ਬਦ ਸਾਨੂੰ ਚਾਹੀਦਾ ਹੈ। ਸਮਰੱਥ ਗਿਆਨ ਹੈ, ਲੋੜ ਅਨੁਸਾਰ ਪੂਰਾ ਪੂਰਾ ਗਿਆਨ ਹੈ, ਸੁਯੋਗ ਗਿਆਨ ਹੈ, ਕਿਹੜਾ ਸ਼ਬਦ ਲੈਣਾ ਹੈ। ਤਾਂ ਗੱਲ ਇੱਥੇ ਹੁਣ ਚੱਲ ਰਹੀ ਸੀ ਕਿ ਆਮ ਜੋ ਸਾਡੇ ਵਿਆਕਰਨ ਦੇ ਵਿਦਿਆਰਥੀ ਹਨ, ਅਸਲ ਵਿੱਚ ਇਹ ਗੱਲ ਮੈਂ ਪਹਿਲਾਂ ਨਹੀਂ ਕਹੀ, ਜਿਹੜਾ ਇਹ ਗਿਆਨ ਹੈ ਜੋ ਆਪ ਜੀ ਸੁਣ ਰਹੇ ਹੋ, ਇਹ ਇੱਕ ਉਹ ਗਿਆਨ ਹੈ ਜਿਸ ਨਾਲ ਵਿਆਕਰਨੀ ਤਿਆਰ ਕੀਤੇ ਜਾਂਦੇ ਹਨ। ਜਿਵੇਂ ਕਹਿ ਲਓ ਕਿ ਇਹ ਗਿਆਨ ਉਸ ਤਲ ਦਾ ਹੈ ਕਿ ਜਿਵੇਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਪਹਿਲਾਂ ਗਿਆਨ ਪ੍ਰਾਪਤ ਕੀਤਾ, ਫਿਰ ਵਿਆਕਰਨ ਲਿਖਿਆ ਤੇ ਫਿਰ ਗੁਰਬਾਣੀ ਦਰਪਣ ਲਿਖਿਆ। ਧਿਆਨ ਦੇਣਾ, ਉਹਨਾਂ ਉੱਨੀ ਸੌ ਵੀਹ ਵਿੱਚ ਆਰੰਭ ਕੀਤਾ ਸੀ ਵਿਆਕਰਨ ਸਮਝਣਾ, ਉੱਨੀ ਸੌ ਇਕੱਤੀ ਵਿੱਚ ਬੱਤੀ ਵਿੱਚ ਪਹਿਲੀ ਵਾਰ ਛਾਪਿਆ, ਫਿਰ ਉਹਨਾਂ ਨੇ ਛੋਟੇ ਟੀਕੇ ਕੀਤੇ, ਫਿਰ ਪੂਰਾ ਗੁਰਬਾਣੀ ਦਰਪਣ ਤਿਆਰ ਕੀਤਾ ਔਰ ਉਹ ਉੱਨੀ ਸੌ ਛਿਆਹਠ ਸੱਤਰ ਆ ਗਿਆ ਉਹਨਾਂ ਦਾ, ਉੱਨੀ ਸੌ ਛਿਆਹਠ। ਤਾਂ ਮੈਂ ਕਹਿਣਾ ਕੀ ਚਾਹੁੰਦਾ ਹਾਂ, ਆਪਾਂ ਵੀ ਉਸੇ ਪ੍ਰਕਾਰ ਸਾਨੂੰ ਕਰਨਾ ਪੈ ਰਿਹਾ। ਜੇ ਕੋਈ ਇਹਨੂੰ ਛੱਡ ਦੇਗਾ ਨਾ, ਧਿਆਨ ਦੇਣਾ, ਇੰਨਾ ਮੱਥਾ ਪੱਚੀ ਨਹੀਂ ਕਰੇਗਾ, ਇੰਨਾ ਲਿਖਾ ਪੜ੍ਹੀ ਨਹੀਂ ਕਰੇਗਾ, ਤੇ ਚੇਤੇ ਰੱਖਣਾ ਉਹ ਇਸ ਗਿਆਨ ਦੀ ਡੂੰਘਾਈ ਵਿੱਚ ਨਹੀਂ ਉਤਰ ਸਕੇਗਾ। ਉਹ ਕੱਲ੍ਹ ਨੂੰ ਆਪਣੀ ਵਿਆਖਿਆ ਦੇ ਵਿੱਚ, ਆਪਣੀ ਗੱਲਬਾਤ ਵਿੱਚ ਜਿੰਨੇ ਮਰਜ਼ੀ ਉਹ ਸ਼ਬਦਾਂ ਨੂੰ ਸ਼ਿੰਗਾਰੇ, ਹੁੰਦਾ ਨੀ ਕਲਾਕਾਰੀ ਦਿਖਾਣੀ, ਉਹ ਕਲਾਕਾਰੀ ਅਸਲ 'ਚ ਨਾ ਕੁਝ ਥੋੜੇ ਜਿਹੇ ਲੋਕਾਂ ਵਿੱਚ, ਸਾਥੀਆਂ ਵਿੱਚ ਕੰਮ ਆ ਜਾਂਦੀ ਹੈ, ਪ੍ਰਭਾਵਸ਼ਾਲੀ ਹੋ ਜਾਂਦੀ ਹੈ, ਪਰ ਵਾਸਤਵ ਦੇ ਵਿੱਚ ਉਹਦੇ 'ਚ ਕੋਈ ਤੱਥ ਨਹੀਂ ਹੁੰਦਾ। ਤਾਂ ਮੈਂ ਉਹ ਕਲਾਕਾਰੀ ਵਾਲੀ ਜਿਹੜੀ ਬਿਰਤੀ ਸੀ ਉਹਨੂੰ ਪੂਰੀ ਤਰ੍ਹਾਂ ਤਿਆਗ ਕੇ ਮੈਂ ਆਪਣੇ ਆਪ ਨੂੰ ਇੱਕ ਵਿਦਿਆਰਥੀ ਜੈਸਾ ਪਹਿਲਾਂ ਤਿਆਰ ਕਰਨਾ ਪਿਆ। ਤਾਂ ਮੈਂ ਆਪ ਜੀ ਨੂੰ ਦੱਸਦਾ ਹਾਂ ਕਿ ਇਹ ਸ਼ਬਦਾਂ ਨੂੰ ਆਪ ਜੀ ਇਉਂ ਹੋਰ ਵਧੀਆ ਸ਼ਬਦਾਂ ਨੂੰ ਲੱਭਣਾ, ਤਿਆਰ ਕਰਨਾ ਜੋ ਸਾਡੇ ਸਾਹਿਤ ਵਿੱਚ ਕੰਮ ਆ ਸਕਣ ਜੀ। ਤਾਂ ਮੈਂ ਇੱਥੇ ਸ਼ਬਦ ਸੁਯੋਗ ਗਿਆਨ ਲੈ ਲਿਆ, ਜਿੱਥੇ ਆ ਪੂਰਾ ਪੂਰਾ ਗਿਆਨ ਜੋ ਸਾਡੇ ਗੁਰਬਾਣੀ ਦੇ ਵਿਆਕਰਨੀ ਹੋਣਗੇ, ਜਿਨ੍ਹਾਂ ਨੇ ਅਧਿਆਪਕ ਬਣਨਾ ਹੈ ਉਹ, ਔਰ ਜਿਨ੍ਹਾਂ ਨੇ ਅੱਗੇ ਜਾ ਕੇ ਪੁਸਤਕਾਂ ਲਿਖਣੀਆਂ ਨੇ ਉਹ, ਤਾਂ ਇਹ ਐਸਾ ਗਿਆਨ ਉਹਨਾਂ ਵਾਸਤੇ ਹੈ। ਮੈਂ ਥੋੜਾ ਜਿਹਾ ਫਿਰ ਦੁਬਾਰਾ ਕਰਦਾ ਹਾਂ। ਤਾਂ ਇਹ ਜੋ ਸੁਯੋਗ ਗਿਆਨ ਹੈ ਕਿ ਸਧਾਰਨ ਰੂਪ ਵਿੱਚ ਅਸੀਂ ਦੱਸ ਸਕਦੇ ਹਾਂ ਕਿ ਜਿਹੜੇ ਮੈਂ ਇਹ ਸੁਰ ਉਚਾਰੇ ਹਨ, ਇਹ ਸ਼ਬਦ ਹਨ ਪੈਰ, ਪੀਰ, ਪੂਰ, ਤ੍ਰੈ ਸ਼ਬਦ ਹਨ। ਉਹ ਤਰੈਵਾਂ ਸ਼ਬਦਾਂ ਦੇ ਵਿੱਚ ਜਿਹੜੇ ਮੈਂ ਬੋਲੇ ਹਨ, ਤਰੈਵੇ ਦੋ ਦੋ ਬੋਲ ਹਨ। ਪੈਰ ਵਿੱਚ ਦੋ ਬੋਲ, ਪੀਰ ਦੋ ਬੋਲ, ਪੂਰ ਉਹ ਵੀ ਦੋ ਬੋਲਾਂ ਦਾ ਬਣਿਆ। ਫਿਰ ਦੁਬਾਰਾ ਹੁਣ ਪੈਰ, ਪੀਰ ਤੇ ਪੂਰ ਵਿੱਚ ਜਿਹੜੇ ਪਹਿਲੇ ਬੋਲ ਹਨ ਤਰੈਵਾਂ ਸ਼ਬਦਾਂ ਦੇ ਪਹਿਲੇ ਤ੍ਰੈ ਬੋਲ, ਉਹ ਪੈ, ਪੀ, ਪੂ, ਤੇ ਉਹਦੇ ਵਿੱਚ ਤੁਸੀਂ ਦੇਖੋਗੇ ਕੋਈ ਇੱਕ ਬੋਲ ਹੈ ਜਿਹਦੇ ਅੱਗੇ ਸੁਰ ਲੱਗਾ ਹੋਇਆ। ਤਾਂ ਆਪਾਂ ਸਧਾਰਨ ਤੌਰ ਤੇ ਥੋੜਾ ਦੱਸ ਸਕਦੇ ਹਾਂ ਪੈ ਕਿਵੇਂ ਉਚਾਰਿਆ, ਪੀ ਉਚਾਰਨ ਅੰਗ ਕਿਵੇਂ ਹੋ ਗਏ, ਮੂੰਹ ਕਿਵੇਂ ਹੋ ਗਿਆ, ਬੁੱਲ ਕਿਸ ਤਰ੍ਹਾਂ ਹੋ ਗਏ, ਪੂ ਕਿਵੇਂ ਹੋ ਗਿਆ। ਤਾਂ ਜਿਹੜਾ ਇਸ ਪ੍ਰਕਾਰ ਦਾ ਗਿਆਨ ਹੈ ਨਾ, ਉਸ ਗਿਆਨ ਨੂੰ ਭਾਸ਼ਾ ਵਿਗਿਆਨ ਦੀ ਜਿਹੜੀ ਸ਼ਾਖਾ ਹੈ, ਜਿਵੇਂ ਭਾਸ਼ਾ ਵਿਗਿਆਨ ਇੱਕ ਪੂਰਾ ਵੱਡਾ ਗਿਆਨ ਹੈ, ਉਸ ਗਿਆਨ ਦੇ ਵਿੱਚ ਅੱਗੇ ਫਿਰ ਉਹਨੂੰ ਆਪਾਂ ਸਮਝਣ ਵਾਸਤੇ ਸ਼ਾਖਾਵਾਂ ਬਣਾ ਲਈਆਂ। ਉਹਨਾਂ ਸ਼ਾਖਾਵਾਂ ਦੇ ਵਿੱਚ ਇੱਕ ਸ਼ਾਖਾ ਦਾ ਨਾਮ ਅੰਗਰੇਜ਼ੀ ਵਿੱਚ ਹੈ ਫੋਨੈਟਿਕਸ। ਆਹ ਸ਼ਬਦ ਲਿਖਿਆ, ਇੱਕ ਸ਼ਬਦ ਦਾ ਨਾਂ, ਇੱਕ ਸ਼ਾਖਾ ਦਾ ਨਾਮ ਹੈ ਫੋਨੈਟਿਕਸ। ਉਹ ਫੋਨੈਟਿਕਸ ਨੂੰ ਜਿਹੜਾ ਹੈ ਮੈਂ ਇੱਥੇ ਜਿਹੜਾ ਅੱਗੇ ਫਿਰ ਹਿੰਦੀ ਵਿੱਚ ਲਿਖਿਆ, ਉਹ ਲਿਖਦੇ ਨੇ। ਅੱਛਾ, ਮੈਂ ਫਿਰ ਹੋਰ ਦੱਸਣਾ, ਮੈਂ ਜਿਵੇਂ ਕੱਲ ਸ਼ਬਦ ਦੋ ਲਿਖੇ ਸੀ ਨਾ ਆਪ ਜੀ ਦੇ ਅੱਗੇ, ਫੋਨੋ, ਫੋਨੈਟਿਕਸ ਤੇ ਫੋਨੋਲੋਜੀ, ਤੇ ਤੁਸੀਂ ਉਹ ਮੈਨੂੰ ਵੀਰ ਜੀ ਨੇ ਕੁਛ ਜੋ ਉਹਨਾਂ ਨੂੰ ਉਸ ਵੇਲੇ ਮਿਲਿਆ ਉਹਨਾਂ ਨੇ ਜਵਾਬ ਹੀ ਦਿੱਤਾ। ਤੋ ਮੈਂ ਇੱਥੇ, ਕਿਉਂਕਿ ਅੱਜ ਮੈਂ ਆਪ ਜੀ ਨਾਲ ਉਹ ਕਰ ਰਿਹਾ ਕਿ ਸਾਰਾ ਕੁਝ ਮੈਂ ਵੀ ਕਿਵੇਂ ਸਿੱਖਦਾ ਪਿਆ ਹਾਂ, ਤੋ ਮੈਂ ਕੀ ਕਰਦਾ ਕਿ ਮੈਂ ਫਿਰ ਉਸ ਸ਼ਬਦ ਨੂੰ ਦੇਖਿਆ ਕਿ ਫੋਨੈਟਿਕ ਹੈ, ਇਹਦੇ ਨਾਲ ਦਾ ਇੱਕ ਸ਼ਬਦ ਫੋਨੈਟਿਕਸ ਹੈ, ਇਹਦੇ ਨਾਲ ਦੇ ਅੱਗੇ ਸ਼ਬਦ ਫੋਨੋਲੋਜੀ ਹੈ। ਤਾਂ ਇਹਦੇ ਵਿੱਚ ਫੋਨ ਸ਼ਬਦ ਹੈ, ਮੂਲ ਫੋਨ।
ਫੋਨ ਦੇ ਅੱਗੇ ਟਿਕ ਲੱਗਾ, ਫੋਨ ਦੇ ਅੱਗੇ ਟਿਕਸ ਲੱਗਾ, ਫੋਨ ਦੇ ਅੱਗੇ ਲੋਜੀ ਲੱਗਾ। ਤੇ ਇਹਦਾ ਅਰਥ ਹੋਇਆ ਕਿ ਇਸ ਤਰ੍ਹਾਂ ਦੇ ਜੋ ਅਰਥ ਨੂੰ ਸਮਝਣਾ ਹੋਵੇ ਤਾਂ ਇਹਦੇ 'ਚ ਸਾਨੂੰ ਫੋਨ ਸਮਝਣਾ ਪਵੇਗਾ। ਤਾਂ ਫੋਨ ਨੂੰ ਸਮਝਣ ਵਾਸਤੇ ਫਿਰ ਮੈਂ ਸਹਾਇਤਾ ਲੈਂਦਾ ਹਾਂ। ਤਾਂ ਫੋਨ ਸ਼ਬਦ ਜਿਹੜਾ ਹੈ ਇਹ ਗ੍ਰੀਕ ਬੋਲੀ ਦਾ ਹੈ। ਅੱਗੇ ਵੀ ਕਿਹਾ ਸੀ, ਮੈਂ ਫਿਰ ਦੱਸਦਾ, ਅੱਜ ਦੇ ਜਿਤਨੀ ਡੂੰਘੀ ਅੰਗਰੇਜ਼ੀ ਚੱਲ ਰਹੀ ਹੈ ਭਾਸ਼ਾ ਵਿਗਿਆਨ ਵਿੱਚ, ਗਿਆਨ ਵਿਗਿਆਨ ਵਿੱਚ, ਉਹ ਸਾਰੀ ਬੋਲੀ ਭਾਵੇਂ ਆਪਾਂ ਅੰਗਰੇਜ਼ੀ ਆਖਦੇ ਹਾਂ, ਇੰਗਲੈਂਡ ਵਾਲੇ ਆਖਦੇ ਹਾਂ, ਇੰਗਲੈਂਡ ਵਾਲੇ ਉਹ ਸਾਰਾ ਗਿਆਨ ਲੈ ਕੇ ਆਏ ਰੋਮ ਦੇਸ਼ ਤੋਂ, ਇਟਲੀ ਤੋਂ। ਰੋਮ ਰਾਜਧਾਨੀ ਸੀ। ਅਰੇ ਉਹ ਰੋਮ ਵਾਲੇ ਨੇ ਇਹ ਸਾਰਾ ਗਿਆਨ ਪਹਿਲੀ ਦੂਜੀ ਸਦੀ ਵਿੱਚ ਲੁੱਟ ਪੁੱਟ ਕੇ ਗਿਆਨ ਦੇ ਨਾਲ ਨਾਲ ਬਹੁਤ ਸਮਾਨ ਇਹ ਗ੍ਰੀਕ ਤੋਂ ਲੈ ਕੇ ਆਏ। ਇਹ ਗ੍ਰੀਕ ਦੇਸ਼ ਹੈ, ਇਹ ਉੱਥੋਂ ਦੀ ਬੋਲੀ ਹੈ। ਔਰ ਇਹ ਜਿਹੜੇ ਮੈਂ ਅੱਖਰ ਲਿਖੇ ਹਨ ਨਾ, ਇਹ ਜੋ ਅੰਗਰੇਜ਼ੀ ਹੈ ਨਾ ਉਹਦੀ ਵਡੇਰੀ ਇਹ ਬੋਲੀ ਹੈ, ਇਹ ਲਿਪੀ ਹੈ, ਇਹਨੂੰ ਗ੍ਰੀਕ ਲਿਪੀ ਆਖਦੇ ਨੇ। ਇਹ ਆਪਾਂ ਪੰਜ ਛੇ ਮਹੀਨੇ ਪਹਿਲਾਂ ਇਹ ਦਾਸ ਨੇ ਸਾਰੇ ਅੱਖਰ ਸਿੱਖੇ ਵੀ ਸੀ। ਤਾਂ ਫੋਨ ਦਾ ਅਰਥ ਮੂਲ ਰੂਪ ਵਿੱਚ ਗ੍ਰੀਕ ਵਿੱਚ ਹੁੰਦਾ ਹੈ, ਜਿਹਨੂੰ ਆਪਾਂ ਸਾਊਂਡ, ਵਾਇਸ, ਸਪੀਚ, ਐਵੇਂ ਵਿਕੀਪੀਡੀਆ ਤੋਂ ਸ਼ਬਦ ਲਏ ਹਨ। ਤਾਂ ਮੁੱਖ ਦੀ ਗੱਲ ਇਹ ਹੈ ਕਿ ਫੋਨੈਟਿਕਸ ਦਾ ਅਰਥ ਜਿਹੜਾ ਹੈ ਕਿ ਜਿਹੜਾ ਇਹ ਬੋਲਾਂ ਦਾ ਉਤਪਾਦਨ ਕਿਵੇਂ ਹੁੰਦਾ ਹੈ, ਇਹ ਉਤਪਾਦਨ ਵਾਲੇ ਪਾਠ ਨੂੰ ਅੰਗਰੇਜ਼ੀ ਵਿੱਚ ਆਖਣ ਕਿ ਫੋਨੈਟਿਕਸ, ਹਿੰਦੀ ਵਿੱਚ ਕਿਹਾ ਗਿਆ ਹੈ ਧਵਨੀ ਵਿਗਿਆਨ। ਤੇ ਧਵਨੀ ਵਿਗਿਆਨ ਨੂੰ ਮੈਂ ਆਪਣਾ ਇਹਦੇ ਵਿੱਚ ਕਰ ਦਿੱਤਾ, ਆਪਣੀ ਪੰਜਾਬੀ ਦੇ ਨਾਲ ਜੁੜਦਾ, ਇਹਨੂੰ ਤੁਸੀਂ ਅਨੁਵਾਦ ਕਹਿ ਸਕਦੇ ਹੋ, ਪੰਜਾਬੀ ਅਨੁਵਾਦ ਧੁਨੀ ਵਿਗਿਆਨ। ਹੁਣ ਮੇਰਾ ਜਿਹੜਾ ਮੈਂ ਤੁਹਾਨੂੰ ਕਿਹਾ ਨਾ ਕਿ ਬੋਲ, ਹੁਣ ਜਿਹੜਾ ਬੋਲ ਸ਼ਬਦ ਹੈ ਉਹ ਮੈਂ ਉਸ ਬੋਲ ਨੂੰ ਕਹਿ ਰਿਹਾ ਜਿਹੜਾ ਮੇਰਾ ਬੋਲੀ ਦਾ ਬੋਲ ਹੈ। ਬਹੁਤ ਔਖਾ ਹੈ ਥੋੜਾ ਸਮਝਣਾ, ਪਰ ਮੇਰੇ ਲਈ ਬੜਾ ਸਵਾਦੀ ਹੈ ਕਿਉਂਕਿ ਮੇਰੇ ਹਜ਼ਾਰਾਂ ਘੰਟੇ ਲੱਗ ਗਏ ਨੇ। ਜਿੱਦਣ ਤੁਹਾਡੇ ਵੀ ਲੱਗ ਜਾਣਗੇ ਹਜ਼ਾਰਾਂ ਘੰਟੇ, ਤੁਹਾਨੂੰ ਵੀ ਸਵਾਦੀ ਲੱਗੇਗਾ। ਇਹ ਵੀ ਬੜੀ ਵਧੀਆ ਗੱਲ ਹੈ। ਬੋਲ, ਜੇ ਮੈਂ ਇੱਧਰ ਮੂੰਹ ਕਰਾਂ ਨਾ, ਇੱਥੋਂ ਜਿਹੜਾ ਨਿਕਲਿਆ ਇਹ ਤੇ ਹੋ ਗਿਆ ਬੋਲ, ਪਰ ਜਿਹੜਾ ਇੱਥੋਂ ਪੈਦਾ ਹੋਇਆ ਇਹ ਨਾਦ, ਜਿੱਥੋਂ ਨਾਦ ਤੰਤੂ ਨਾਦ ਜੰਤਰ ਦੇ ਵਿੱਚ ਹਨ, ਉੱਥੇ ਇਹ ਬੋਲ ਨਹੀਂ ਹੈ, ਉੱਥੇ ਨਾਦ ਹੈ। ਇੱਥੇ ਨਾਦ ਹੈ, ਇੱਥੇ ਬੋਲ ਹੈ। ਔਰ ਇਸ ਨਾਦ ਨੂੰ ਜਦੋਂ ਅਸੀਂ ਨਾਦ ਮਾਰਗ ਵਿੱਚ ਅੱਗੇ ਲਿਜਾਂਦੇ ਹਾਂ ਤੇ ਕਿਵੇਂ ਸਾਡੇ ਉਚਾਰਨ ਅੰਗ ਉਸ ਨਾਦ ਨੂੰ ਪੂਰਾ ਤਿਆਰ ਕਰਕੇ ਤੇ ਬੋਲ ਬਣਾ ਕੇ ਬਾਹਰ ਕੱਢਦੇ ਹਨ। ਤਾਂ ਮੈਂ ਅਜੇ ਇਸ ਨੂੰ ਕੁਝ ਨਾਮ ਹੋਰ ਦੇਣਾ ਬਾਕੀ ਹੋਵੇਗਾ, ਪਰ ਇਸ ਖੇਤਰ ਦਾ ਨਾਮ ਜਿਹੜਾ ਹੈ ਉਹ ਧੁਨੀ ਵਿਗਿਆਨ ਜਾਂ ਬੋਲ ਵਿਗਿਆਨ ਆਪਾਂ ਕਹਿ ਸਕਦੇ ਹਾਂ। ਬੜਾ ਬੋਲ ਵਿਗਿਆਨ ਹੈ, ਉਹਦੇ ਵਿੱਚ ਵੀ ਨਿੱਕੇ ਨਿੱਕੇ ਪਾਠ ਹੋਣਗੇ। ਮੈਂ ਅੱਗੇ ਚੱਲਦਾ ਜੀ। ਕੀ ਹੋਇਆ ਕਿ ਜਿਵੇਂ ਲਿਖਿਆ ਨਾ ਕਿ ਇਹ ਬੋਲ ਕਿਵੇਂ ਉਚਾਰੇ ਜਾਂਦੇ ਹਨ, ਫਿਰ ਮੈਂ ਅੱਗੇ ਆ ਚੱਕਰ ਜਿਹਾ ਲਾ ਦਿੱਤਾ। ਤੇ ਇਹ ਚੀਜ਼ਾਂ ਮੈਨੂੰ ਜਿਹੜੀਆਂ ਮੈਂ ਇੱਥੇ ਇਹਨਾਂ ਨੂੰ ਕੀਤਾ ਹੋਇਆ, ਲੀਕ ਮਾਰੀ ਹੋਈ ਹੈ, ਕਿਉਂਕਿ ਮੈਂ ਅੱਗੇ ਜਾ ਕੇ ਉਹ ਫੋਨੈਟਿਕ ਫੋਨੈਟਿਕ ਨੂੰ ਮੈਂ ਵਰਤਣਾ ਸੀ, ਤਾਂ ਉਹਨੂੰ ਮੈਂ ਇੱਥੇ ਹੀ ਕਾਗਜ਼ ਉੱਤੇ ਸਿੱਖ ਲਿਆ, ਸਮਝ ਲਿਆ, ਆਪਣੀ ਲੋੜ ਪੂਰੀ ਕਰ ਲਈ। ਤੇ ਤੁਸੀਂ ਲੱਗੇਗਾ ਇਸ ਤੋਂ ਵਧਾ ਵੀ ਸਕਦੇ ਹੋ, ਘਟਾ ਸਕਦੇ ਹੋ, ਜੋ ਤੁਹਾਨੂੰ ਜਿੱਥੇ ਤੁਹਾਡੀ ਲੋੜ ਪੂਰੀ ਹੋ ਜੇ। ਔਰ ਲੋੜ ਪੂਰੀ ਦਾ ਅਰਥ ਹੁੰਦਾ ਹੈ ਗੱਲ ਸਮਝ ਵਿੱਚ ਆ ਜੇ। ਹਾਂ, ਅੱਗੇ ਚੱਲਦੇ ਹਾਂ ਜੀ। ਬੋਲੀ ਵਿੱਚ ਜੋ ਬੋਲ ਸ਼ਬਦ ਬਣਾਉਂਦੇ ਹਨ। ਅੱਛਾ, ਨਾ ਮੈਂ ਬਣਾਉਂਦੇ ਸ਼ਬਦ ਲਿਖਿਆ ਹੈ, ਅੱਗੇ ਜਾ ਕੇ ਤੁਸੀਂ ਵੇਖਣਾ ਫਿਰ ਮੈਂ ਕਿਤਨੇ ਚਿਰ ਲੱਗੇ ਮੈਨੂੰ ਇਹਨੂੰ ਢਾਣ ਵਿੱਚ, ਬਣਾਉਣ ਵਿੱਚ, ਕਿ ਬਣਾਉਂਦੇ ਬੋਲਣਾ ਕਿ ਬਣਾਉਂਦੇ ਕਰਨਾ ਹੈ, ਬਣਾਉਂਦੇ ਕਿ ਬਣਾਉਂਦੇ। ਔਰ ਇੱਥੇ ਜਦੋਂ ਮੈਂ ਆਇਆ ਤਾਂ ਫਿਰ ਮੈਂ ਦਵਾ ਦਵ ਈਸ਼ਰ ਮਾਈਕਰੋ ਮੀਡੀਆ ਵਾਲੀ ਐਪ ਲਈ, ਫਿਰ ਮੈਂ ਦੇਖਿਆ ਕਿ ਗੁਰਬਾਣੀ ਵਿੱਚ ਕਿਹੜਾ ਬੋਲ ਹੈ, ਨ ਹੈ ਕਿ ਅਣ ਹੈ। ਨ ਸਿੱਧੀ ਜੀਭ ਵਾਲਾ ਹੈ ਕਿ ਉਲਟੀ ਜੀਭ ਵਾਲਾ ਣ ਹੈ। ਤਾਂ ਗੁਰਬਾਣੀ ਦੀ ਬੋਲੀ ਵਿੱਚ ਣ ਸੀ। ਤਾਂ ਮੈਂ ਫਿਰ ਇੱਥੇ ਆ ਕੇ ਤੁਸੀਂ ਦੇਖੋ ਜੇ ਪਹਿਲਾਂ ਬਣਾਉਂਦਾ ਲਿਖਿਆ, ਫਿਰ ਨ ਲਾਇਆ, ਫਿਰ ਦੁਬਾਰਾ ਜਾ ਕੇ ਣ ਕੀਤਾ। ਤੋ ਮੈਂ ਇਸ ਤਰ੍ਹਾਂ ਕਰਦਾ ਰਹਿੰਦਾ ਹਾਂ ਜੀ। ਬੋਲੀ ਵਿੱਚ ਜੋ ਬੋਲ ਸ਼ਬਦ ਬਣਾਉਂਦੇ ਹਨ, ਉਹ ਬੋਲ ਕਿਵੇਂ ਬਣਦੇ ਹਨ, ਪੂਰਾ ਉਚਾਰਨ ਤੰਤਰ ਕਿਸ ਪ੍ਰਕਾਰ ਮੂਲ ਨਾਦ ਤੋਂ ਬੋਲੀ ਦੇ ਵੱਖ-ਵੱਖ ਬੋਲ ਬਣਾਉਂਦਾ ਹੈ, ਇਹ ਸਾਰਾ ਗਿਆਨ ਭਾਖਾ ਵਿਗਿਆਨ ਦੇ ਜਿਸ ਖੇਤਰ ਨਾਲ ਸੰਬੰਧਿਤ ਹੈ ਉਸ ਨੂੰ ਫੋਨੈਟਿਕਸ, ਧੁਨੀ ਵਿਗਿਆਨ ਆਖਦੇ ਹਨ। ਫਿਰ ਦੁਬਾਰਾ ਧੁਨੀ ਵਿਗਿਆਨ ਨੂੰ ਮੈਂ ਤਿਆਰ ਕਰਕੇ ਬੋਲ ਵਿਗਿਆਨ ਸ਼ਬਦ ਲਿਖ ਕੇ ਤੇ ਇੱਥੇ ਮੈਂ ਜਿਹੜਾ ਹੈ ਉਹ ਹਰਾ ਕੀਤਾ ਕਿ ਆਪਾਂ ਬੋਲ ਵਿਗਿਆਨ ਆਖਾ ਹੈ। ਮੈਂ ਇਸੇ ਪਾਠ ਨੂੰ ਇਤਨੇ ਕੁ ਨੂੰ ਦੁਬਾਰਾ ਕਹਿ ਕੇ ਤੇ ਅੱਜ ਆਪਾਂ ਇੱਥੇ ਸਮਾਪਤੀ ਕਰ ਦਿਆਂਗੇ। ਮੈਂ ਦੁਬਾਰਾ ਕਰਦਾ ਹਾਂ ਜੀ, ਇਹ ਥੋੜਾ ਬਹੁਤ ਪਿਆਰਾ ਪਾਠ ਹੈ। ਗੱਲ ਇਹ ਹੈ ਕਿ ਜਿਹੜੇ ਬੋਲ ਮੈਂ ਇੱਥੇ ਲਿਖਿਆ ਹੋਇਆ ਬੜਾ ਵਧੀਆ, ਮੈਂ ਖਿਮਾ ਕਰਨਾ ਜੀ। ਹਾਂ, ਖਿਮਾ ਕਰਨਾ ਜੀ। ਬੋਲੀ ਵਿੱਚ ਬੋਲ ਹੁੰਦੇ ਹਨ। ਥੋੜਾ ਫਿਰ ਪਿੱਛੇ, ਬੋਲੀ ਵਿੱਚ ਸ਼ਬਦ ਹੁੰਦੇ ਹਨ, ਸ਼ਬਦ ਬੋਲਾਂ ਨਾਲ ਬਣਦੇ ਹਨ। ਜਿਹੜੇ ਬੋਲ ਹਨ, ਬੋਲੀ ਵਿੱਚ ਜੋ ਬੋਲ ਸ਼ਬਦ ਬਣਾਉਂਦੇ ਹਨ, ਦੇਖੋ ਉਹਨਾਂ ਬੋਲਾਂ ਦੀ ਗੱਲ ਹੋ ਰਹੀ ਹੈ ਇਸ ਵੇਲੇ ਜਿਹੜੇ ਸ਼ਬਦ ਬਣਾਉਂਦੇ ਹਨ। ਉਹ ਬੋਲ ਕਿਵੇਂ ਬਣਦੇ ਹਨ, ਉਹ ਬੋਲ ਜਿਹੜੇ ਨੇ ਕਿਵੇਂ ਬਣਦੇ ਹਨ। ਮੰਨ ਲਓ ਮੈਂ ਜਿਵੇਂ ਤੁਹਾਨੂੰ ਦੱਸਿਆ ਅ, ਆ, ਈ, ਊ, ਏ, ਐ, ਇਹ ਸਭ ਬੋਲ ਹਨ, ਠੀਕ ਹੈ। ਸ਼ਬਦ ਪੂਰਾ ਉਚਾਰਨ ਤੰਤਰ, ਪੂਰਾ ਉਚਾਰਨ ਤੰਤਰ ਜਿਹਨੂੰ ਕਹਿ ਸਕਦੇ ਹਾਂ ਆਰਟੀਕੂਲੇਟਰੀ ਸਿਸਟਮ। ਉਚਾਰਨ ਤੰਤਰ ਦਾ ਅਰਥ ਨਾ ਮੈਂ ਇਸ ਤਰ੍ਹਾਂ ਵੀ ਸਮਝਿਆ, ਜਿਵੇਂ ਆਪਾਂ ਕਹਿੰਦੇ ਹਾਂ ਲੋਕਤੰਤਰ। ਲੋਕਤੰਤਰ ਦਾ ਅਰਥ ਕੀ ਹੁੰਦਾ ਹੈ? ਕਿ ਜਿੱਥੇ ਲੋਕ ਇੱਕ ਦੂਜੇ ਨਾਲ ਪੂਰੀ ਤਰ੍ਹਾਂ ਸੰਵਿਧਾਨਿਕ ਤੌਰ ਤੇ ਜੁੜ ਕੇ ਇੱਕ ਦੇਸ਼ ਚਲਾਉਂਦੇ ਹਨ। ਇਸੇ ਤਰ੍ਹਾਂ ਇਹ ਸਾਡੇ ਉਚਾਰਨ ਹਨ, ਇਹ ਪੂਰਾ ਇੱਕ ਦੂਜੇ ਨਾਲ ਜੁੜ ਕੇ ਇਸ ਸਾਰੇ ਦਾ ਨਾਮ ਮੈਂ ਰੱਖ ਲਿਆ ਪੂਰਾ ਉਚਾਰਨ ਤੰਤਰ। ਔਰ ਬ੍ਰੈਕਟ 'ਚ ਮੈਂ ਕੀਤਾ ਵੀ ਹੈ ਕਿ ਨਾਦ ਅੰਗ ਜਮਾ ਉਚਾਰਨ ਅੰਗ। ਇਹ ਜਿਹੜਾ ਸਾਡਾ ਉਚਾਰਨ ਤੰਤਰ ਹੈ, ਇਹ ਕਿਸ ਪ੍ਰਕਾਰ ਮੂਲ ਨਾਦ ਤੋਂ, ਮੂਲ ਨਾਦ ਕਿਹੜਾ ਹੁੰਦਾ ਹੈ? ਜਿੱਥੇ ਬਿਲਕੁਲ ਸਾਡੇ ਗਲੇ ਦੇ ਕੰਠ ਜੋ ਸਾਡਾ ਹੈ, ਇਹਦੇ ਵਿੱਚ ਨਾਦ ਅੰਗ ਹੈ, ਨਾਦ ਅੰਗ ਦੇ ਵਿੱਚ ਨਾਦ ਤੰਤੂ ਹਨ, ਨਾਦ ਤੰਤੂ ਜਿਹੜੇ ਨੇ ਮੂਲ ਨਾਦ ਬਣਾਉਂਦੇ ਹਨ। ਮੂਲ ਨਾਦ ਸ਼ਬਦ ਮੈਂ ਇੱਥੇ ਵਰਤਿਆ ਹੈ। ਮੂਲ ਨਾਦ ਦਾ ਅਰਥ ਬਿਲਕੁਲ ਮੁੱਢ ਤੋਂ, ਤੇ ਮੂਲ ਨਾਦ ਤੋਂ ਬੋਲੀ ਦੇ ਵੱਖ-ਵੱਖ ਬੋਲ ਬਣਾਉਂਦੇ ਹਨ। ਤੁਸੀਂ ਆਪੇ ਸਮਝ ਲੈਣਾ। ਦੇਖੋ ਇੱਥੇ ਅ ਇਹ ਨਾਦ ਹੈ, ਪਰ ਇਸੇ ਨਾਦ ਨੂੰ ਅਗਰ ਮੈਂ ਆਪਣੇ ਉਚਾਰਨ ਅੰਗ ਬਿਲਕੁਲ ਸਥਿਰ ਕਰ ਦਿੰਦਾ, ਹਿਲਾਉਂਦਾ ਹੀ ਨਹੀਂ ਆ, ਆ ਔਰ ਜੋ ਤੁਸੀਂ ਸੁਣ ਰਹੇ ਹੋ ਇੱਥੋਂ ਹੋਰ ਤਰ੍ਹਾਂ ਪੈਦਾ ਹੁੰਦਾ ਹੈ। ਮੈਂ ਵਿਗਿਆਨ ਪੜ੍ਹਿਆ ਹੋਇਆ ਸਾਰਾ, ਤੇ ਇਸ ਮੂਲ ਨਾਦ ਤੋਂ ਬੋਲੀ ਦੇ ਵੱਖ-ਵੱਖ ਬੋਲ ਬਣਦੇ ਹਨ। ਕੋਈ ਉਚਾਰਨ ਅੰਗ ਬਣਾਉਂਦਾ ਹੈ, ਸਾਡਾ ਉਚਾਰਨ ਤੰਤਰ ਉਚਾਰਨ ਅੰਗ ਬਣਾਉਂਦੇ ਹਨ। ਇਸ ਸਾਰੇ ਗਿਆਨ ਨੂੰ ਪਤਾ ਕੀ ਆਖਿਆ ਜਾਂਦਾ ਹੈ? ਬੋਲ ਵਿਗਿਆਨ। ਤਾਂ ਆਪਾਂ ਇੱਕ ਨਾਮ ਭਾਸ਼ਾ ਵਿਗਿਆਨ ਇੱਕ ਵੱਡਾ ਸਾਰਾ ਗਿਆਨ ਹੈ ਪੂਰਾ, ਔਰ ਇਹ ਭਾਖਾ ਵਿਗਿਆਨ ਜਿੱਥੋਂ ਵਿਆਕਰਨ ਆਪਾਂ ਆਰੰਭ ਕਰਨਾ ਉਸ ਦੇ ਆਰੰਭ ਵਿੱਚ ਚਾਹੀਦਾ ਹੈ, ਉਹ ਹੋ ਗਿਆ। ਔਰ ਉਸ ਭਾਖਾ ਵਿਗਿਆਨ ਦੀਆਂ ਸ਼ਾਖਾਵਾਂ ਹਨ। ਇਹਨਾਂ ਨੇ ਅੰਗਰੇਜ਼ੀ ਵਿੱਚ ਅੱਗੇ ਬਹੁਤ ਲੰਬਾ ਚੌੜਾ ਉਹਦਾ ਵਰਣਨ ਕੀਤਾ ਹੈ। ਮੇਰੀ ਬੋਲੀ 'ਚ ਇਸ ਤਰ੍ਹਾਂ ਬੋਲ ਲਵੋ ਕਿ ਬੋਲ ਕਿਵੇਂ ਬਣਦਾ ਹੈ, ਬੋਲ ਸ਼ਬਦ ਵਿੱਚ ਕਿਵੇਂ ਕ੍ਰਮ ਅਨੁਸਾਰ, ਜਿਹਨੂੰ ਅਨੁਕ੍ਰਮ ਆਖਿਆ, ਕਿਵੇਂ ਅਨੁਕ੍ਰਮ ਦੇ ਵਿੱਚ ਲੱਗਦੇ ਹਨ, ਫਿਰ ਸ਼ਬਦ ਕਿਵੇਂ ਸੁਭਾਵਕ ਬਣਦੇ ਹਨ। ਅੱਗੇ ਬਹੁਤ ਸਾਰੀ ਵਿਆਖਿਆ ਹੋਰ ਵੀ ਹੈ। ਤਾਂ ਇਹ ਜਿਹੜਾ ਬੋਲ ਵਿਗਿਆਨ ਹੈ, ਅੱਜ ਆਪਾਂ ਇੱਥੇ ਤੱਕ ਪਹੁੰਚੇ। ਤੇ ਹੁਣ ਜੇ ਕੋਈ ਸਾਨੂੰ ਪੁੱਛੇ ਕਿ ਬੋਲ ਵਿਗਿਆਨ ਕਿਸ ਨੂੰ ਆਖਦੇ ਹਨ, ਤਾਂ ਫਿਰ ਆਪਾਂ ਅੰਗਰੇਜ਼ੀ ਦਾ ਸ਼ਬਦ ਹੈ ਫੋਨੈਟਿਕਸ ਕਿਸ ਨੂੰ ਆਖਦੇ ਹਨ। ਫੋਨੈਟਿਕਸ ਜਾਂ ਬੋਲ ਵਿਗਿਆਨ ਭਾਖਾ ਵਿਗਿਆਨ ਦਾ ਉਹ ਖੇਤਰ ਹੈ, ਉਹ ਸ਼ਾਖਾ ਹੈ ਜਿੱਥੇ ਅਸੀਂ ਸਿੱਖ ਸਕਦੇ ਹਾਂ, ਸਮਝ ਸਕਦੇ ਹਾਂ ਤੇ ਫਿਰ ਸਮਝਾ ਸਕਦੇ ਹਾਂ ਕਿ ਇੱਕ ਇੱਕ ਬੋਲ ਕਿਸ ਪ੍ਰਕਾਰ ਬਣਦਾ ਹੈ। ਔਰ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਜਿਹੜਾ ਮੈਂ ਕਹਿੰਦਾ ਨਾ ਕਿ ਭਾਸ਼ਾ ਦਾ ਕ੍ਰਮਿਕ ਵਿਕਾਸ ਸਮਝਣਾ, ਬੋਲੀ ਦਾ, ਵਿਆਕਰਨ ਦਾ, ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਨਾ, ਉਹਨੂੰ ਕ੍ਰਮ ਵਿੱਚ ਸਮਝੋ। ਤੁਸੀਂ ਇਤਿਹਾਸ ਵੀ ਸਮਝਣਾ ਹੈ ਤੇ ਕ੍ਰਮ ਵਿੱਚ ਸਮਝੋ। ਤੇ ਇੱਕ ਸ਼ਬਦ ਹੈ ਮੂਲ ਸਰੋਤਾਂ ਤੋਂ ਸਮਝੋ। ਮੈਂ ਆਪ ਜੀ ਨੂੰ ਕੀ ਦੱਸਦਾ ਕਿ ਇਸ ਨਵੀਨ ਗਿਆਨ ਜੋ ਓਹਾਇਓ ਯੂਨੀਵਰਸਿਟੀ ਵਰਗਿਆਂ ਦੇ ਗਿਆਨ ਨੂੰ, ਜਿਹਨੂੰ ਆਪਾਂ ਭਾਖਾ ਵਿਗਿਆਨ ਕਰਨੇ ਆ, ਇਸ ਭਾਖਾ ਵਿਗਿਆਨ ਦੇ ਵਿੱਚ ਜਦੋਂ ਮੈਂ ਉਚਾਰਨ ਤੰਤਰ ਪੂਰਾ ਸਮਝਿਆ ਤੇ ਉੱਥੇ ਜਾ ਕੇ ਮੈਨੂੰ ਇਹ ਸਮਝ ਪੂਰੀ ਤਰ੍ਹਾਂ ਆ ਗਿਆ ਕਿ ਨ, ਡ ਤੇ ਲ ਜਿਹੜੇ ਨੇ, ਮੈਂ ਉਦਾਹਰਨ ਦੇ ਰਿਹਾ, ਬਾਕੀ ਸਾਰੇ ਪਤਾ ਲੱਗਾ, ਤੇ ਉੱਥੇ ਮੈਨੂੰ ਪਹਿਲੀ ਵਾਰੀ ਪਤਾ ਲੱਗਾ ਕਿ ਨ ਅਤੇ ਣ ਇਹ ਦੋ ਬੋਲ ਇੱਕੋ ਬੋਲ ਦੇ ਦੋ ਰੂਪ ਹਨ।
ਔਰ ਰਾਜੇ ਗੁਰੂ ਹਰਗੋਬਿੰਦ ਜੀ ਦੇ ਹੁਕਮਨਾਮੇ ਵਿੱਚ ਜਿਹੜਾ ਉਹਨਾਂ ਦੇ ਨਾਮ ਵਾਲਾ ਹੈ, ਉੱਥੇ ਮੈਂ ਉਸ ਜਿਹਨੂੰ ਆਪਾਂ ਅਣਾਣਾ ਆਖਦੇ ਹਾਂ, ਅਣ ਦਾ ਜਿਹੜਾ ਅੱਖਰ ਹੈ ਅਣਾਣਾ, ਉਹਦਾ ਇੱਕ ਰੂਪ ਦਿਸਿਆ, ਜਿਸ ਰੂਪ ਨੂੰ ਮੈਂ ਰਾਜੇ ਅਸ਼ੋਕ ਦੇ ਲੇਖ ਜਦੋਂ ਸਿੱਖੇ ਸੀ, ਉੱਥੇ ਅਣਾਣੇ ਦਾ ਜਿਹੜਾ ਰੂਪ ਤੇ ਗੁਰੂ ਹਰਗੋਬਿੰਦ ਜੀ ਦੇ ਨਾਣੇ ਦਾ ਰੂਪ ਤੇ ਨੰਨੇ ਦਾ ਰੂਪ, ਉੱਥੋਂ ਮੈਨੂੰ ਇਹ ਗਿਆਨ ਇੰਨਾ ਡੂੰਘਾ ਪ੍ਰਾਪਤ ਹੋਇਆ ਕਿ ਕਿਸ ਪ੍ਰਕਾਰ ਦੁਨੀਆ ਤੇ ਨ ਪਹਿਲਾਂ ਜੰਮਿਆ ਅਤੇ ਅਣਾਣਾ ਬਾਅਦ ਵਿੱਚ ਜੰਮਿਆ। ਦੁਨੀਆ ਉੱਤੇ ਡ ਬੋਲੀ ਵਿੱਚ ਪਹਿਲਾਂ ਆਇਆ, ਅੜ ਬਾਅਦ ਵਿੱਚ ਬਣਿਆ। ਲ ਦੁਨੀਆ ਉੱਤੇ ਪਹਿਲਾਂ ਆਇਆ, ળ ਬਾਅਦ ਵਿੱਚ ਬਣਿਆ। ਤਾਂ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਲੱਗਦਾ ਹੋਵੇਗਾ ਕਿਸੇ ਵਿਦਿਆਰਥੀ ਨੂੰ ਖੁਸ਼ਕ ਹੈ, ਔਖਾ ਹੈ, ਉਹ ਹੈ, ਆ ਹੈ, ਪਰ ਮੈਨੂੰ ਤੇ ਇਹ ਵੀ ਸੌਖਾ ਲੱਗਦਾ ਹੈ, ਕਿਉਂਕਿ ਘਰ ਬੈਠ ਕੇ ਸਿੱਖਣਾ ਹੈ, ਨਾ ਜਹਾਜ਼ ਫੜਨਾ ਨਾ ਗੱਡੀ ਫੜਨੀ, ਉਹਦੇ ਨਾਲ ਤਾਂ ਸੌਖਾ ਹੈ। ਜਿਹੜਾ ਅਸੀਂ ਹੁਣ ਤੁਸੀਂ ਕਹੋ ਮੈਂ ਦੂਜੇ ਪਾਸੇ ਤੁਰ ਪਿਆ, ਜਿਹੜੇ ਆਪਾਂ ਮੂਰਖਣੀਆਂ ਗੱਲਾਂ ਵਾਸਤੇ ਸਮਾਂ ਉਜਾੜਦੇ ਹਾਂ ਕਦੇ-ਕਦੇ, ਉਹਦੇ ਨਾਲੋਂ ਬਹੁਤ ਸੌਖਾ ਹੈ। ਪਰ ਇਹ ਗਿਆਨ ਤੁਹਾਨੂੰ ਐਸਾ ਗਿਆਨ ਦਿੰਦਾ ਹੈ ਕਿ ਜਿਹੜਾ ਤੁਹਾਨੂੰ ਇੱਕ ਰਾਹ ਵਿਖਾਉਂਦਾ ਹੈ, ਖੁਦ ਦੀਆਂ ਅੱਖਾਂ ਹੁੰਦੀਆਂ ਹਨ। ਤਾਂ ਇਹ ਜੀ ਆਪਾਂ ਅੱਜ ਇੱਥੇ ਤੱਕ ਪੜ੍ਹੇ ਹੈ। ਇਹ ਪਾਠ ਦਾ ਨਾਮ ਬੋਲ ਵਿਗਿਆਨ ਹੈ। ਔਰ ਜਿਹੜਾ ਮੈਂ ਬੋਲ ਵਿਗਿਆਨ ਕਹਿ ਰਿਹਾ ਨਾ, ਇਹ ਪਾਠ ਇਹਨਾਂ ਨੇ ਅੱਗੇ ਖਰੇ ਦਸ ਕੇ ਪੰਦਰਾਂ ਪੱਤਰਿਆਂ ਵਿੱਚ ਲਿਖਿਆ ਹੋਇਆ ਹੈ। ਇਹਨੂੰ ਅੱਗੇ ਜਾ ਕੇ ਵੱਡੇ ਰੂਪ ਵਿੱਚ ਲਿਖਾਂਗੇ। ਇਹ ਅੱਜ ਇਸ ਬੋਲ ਵਿਗਿਆਨ ਦੀ ਸੰਖੇਪ ਵਿਆਖਿਆ ਹੈ ਔਰ ਅੱਗੇ ਜਾ ਕੇ ਕੱਲਾ ਕੱਲਾ ਆਵੇਗਾ। ਨਾਦ ਤੰਤੂ ਹੁੰਦਾ ਕੀ ਹੈ, ਉਹਦੀ ਵਿਆਖਿਆ ਆਵੇਗੀ। ਅੱਗੇ ਆਪਾਂ ਵਿਆਖਿਆ ਕਰ ਲਈ ਹੋਈ ਹੈ। ਸ਼ਵਸਨ ਕਿਹਨੂੰ ਕਹਿੰਦੇ ਨੇ, ਸ਼ਵਸਨ ਤੰਤਰ ਕੀ ਹੈ, ਨਾਦ ਤੰਤਰ ਕੀ ਹੈ, ਨਾਦ ਮਾਰਗ ਕੀ ਹੈ, ਉਚਾਰਨ ਅੰਗ ਕਿਵੇਂ ਕੰਮ ਕਰਦੇ ਨੇ। ਤੋਂ ਬਹੁਤ ਵੱਡਾ ਗਿਆਨ ਬਾਕੀ ਹੈ ਜੀ। ਤੇ ਮੈਂ ਅੱਜ ਇੱਥੇ ਨਵੰਬਰ ਤੇਈ ਦੋ ਹਜ਼ਾਰ ਚੌਵੀ ਸ਼ਨੀਚਰਵਾਰ ਸਾਡੇ ਇੱਥੇ ਨਿਊਯਾਰਕ ਦੇ ਸੁਬਾਹ ਦਸ ਵੱਜ ਕੇ ਛੇ ਮਿੰਟ ਤੇ ਦਸ ਸਮਾਪਤੀ ਕਰਦਾ ਹੈ। ਇਹ ਤੀਸਰੀ ਵੀਡੀਓ ਹੈ। ਔਰ ਇਹ ਗਿਆਨ ਦਾਸ ਨੇ ਨਾ ਕਿਸੇ ਧੰਦੇ ਲਈ ਸਿੱਖਿਆ, ਨਾ ਕਿਸੇ ਅਹੁਦੇ ਲਈ ਸਿੱਖਿਆ, ਨਾ ਹੀ ਕਿਸੇ ਰਾਜਨੀਤੀ ਲਈ ਸਿੱਖਿਆ, ਨਾ ਹੀ ਕਿਸੇ ਵਪਾਰ ਲਈ ਸਿੱਖਿਆ। ਮੈਂ ਗੁਰਬਾਣੀ ਲਈ ਸਿੱਖ ਰਿਹਾ ਹਾਂ ਔਰ ਮੈਂ ਇਹ ਗਿਆਨ ਉਹਨਾਂ ਸਮੂਹ ਪ੍ਰੇਮੀਆਂ ਪਿਆਰਿਆਂ ਦੇ ਅਰਪਣ ਹੈ ਜਿਹੜੇ ਦਿਲ ਦੀਆਂ ਭਾਵਨਾਵਾਂ ਤੋਂ ਭਾਈ ਮਰਦਾਨਾ ਜੀ ਵਰਗਿਆਂ ਨੂੰ ਯਾਦ ਕਰਕੇ ਇਸ ਗੁਰਬਾਣੀ ਨੂੰ ਜੀਵਨ ਵਿੱਚ ਗ੍ਰਹਿਣ ਕਰਨਾ ਚਾਹੁੰਦੇ ਨੇ ਤੇ ਗ੍ਰਹਿਣ ਕਰਕੇ ਪਰ ਉਪਕਾਰ ਵਾਸਤੇ, ਭਲੇ ਵਾਸਤੇ, ਲੋਕ ਭਲਾਈ ਵਾਸਤੇ ਇਸ ਗਿਆਨ ਨੂੰ ਅੱਗੇ ਪਹੁੰਚਾਉਣਾ ਚਾਹੁੰਦੇ ਹਨ। ਮੈਂ ਫਿਰ ਦੱਸਾਂ, ਗੁਰਬਾਣੀ ਨੂੰ ਅਨੁਭਵ ਵਿੱਚ ਲੈਣਾ, ਉਹਦੇ ਵਿੱਚ ਇਸ ਗਿਆਨ ਦੀ ਇਤਨੀ ਜ਼ਰੂਰਤ ਨਹੀਂ ਹੁੰਦੀ।
ਅਨੁਭਵ ਵਿੱਚ ਕਿਸੇ ਦੇ ਵੀ ਆ ਸਕਦਾ ਗੁਰਬਾਣੀ, ਧਿਆਨ ਦੇਣਾ। ਪਰ ਜਦੋਂ ਤੁਸੀਂ ਉਸ ਅਨੁਭਵ ਨੂੰ ਲਿਖਣਾ, ਜਪ ਬਾਣੀ ਹੈ, ਤੁਸੀਂ ਜੀਵਨ ਜੀਵਿਆ, ਤੁਹਾਨੂੰ ਅਨੁਭਵ ਹੋਇਆ, ਪਰ ਜੇ ਤੁਸੀਂ ਚਾਹੁੰਦੇ ਹੋ ਕਿ ਉਸ ਗਿਆਨ ਨੂੰ ਲਿਖਿਆ ਜਾਵੇ ਜਿਵੇਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਲਿਖਿਆ, ਉਹਨੂੰ ਛਾਪਿਆ ਜਾਵੇ, ਉਹਨੂੰ ਕੌਮ ਪੜ੍ਹੇ, ਤੇ ਉਸ ਗਿਆਨ ਨੂੰ, ਉਸ ਅਨੁਭਵੀ ਗਿਆਨ ਨੂੰ ਸ਼ਬਦਾਂ ਵਿੱਚ, ਬੋਲੀ ਵਿੱਚ ਲਿਜਾਣਾ ਤੇ ਛਾਪਣਾ ਤੇ ਸਹੀ ਗਿਆਨ ਪਹੁੰਚੇ, ਉਹਦੇ ਵਾਸਤੇ ਇਹਦੀ ਲੋੜ ਹੈ। ਤਾਂ ਇਹਦੀ ਲੋੜ ਉਹਨਾਂ ਸੱਜਣਾਂ ਨੂੰ ਬਹੁਤ ਜ਼ਿਆਦਾ ਹੈ ਜਿਹੜੇ ਇਸ ਗਿਆਨ ਨੂੰ ਦੂਜਿਆਂ ਤੱਕ ਪਹੁੰਚਾਉਣਾ ਚਾਹੁੰਦੇ ਹਨ। ਤਾਂ ਪਿਆਰਿਓ, ਇੱਥੇ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।